ਲੈ ਕੰਮ ਤਾਂ ਗਏ ਸਾਰੇ ਨਿਬੜ, ਮੈਨੂੰ ਤਾਂ ਅੜੀਏ ਟੈਨਸ਼ਨ ਜੀ ਹੋਈ ਪਈ ਹੈ। ਦਿਲ ਤਾਂ ਮੇਰਾ ਵੀ ਕਰਦਾ ਵੀ ਮੈਂ ਵੋਟਾਂ 'ਚ ਖੜ ਜਾਂ, ਤੇ ਚਾਚੇ ਹੁਣਾਂ ਦੀ ਮੋੜ ਵੀ ਨਹੀਂ ਸਕਦੀ ਹੈਗੀ। ਇੰਨੇ ਮਾਣ ਨਾਲ ਆਏ ਸੀ, ਜੇ ਉਹਨਾਂ ਨੂੰ ਕੁਛ ਮੇਰੇ 'ਚ ਦਿਸਿਆ ਤਾਂਹੀਓ ਕਹਿੰਦੇ ਆ ਵੀ ਭਾਈ ਤੂੰ ਸਰਪੰਚੀ 'ਚ ਖੜੀ ਹੋ ਜਾ। ਤੇ ਗੱਲ ਮੈਂ ਇਹਦੇ ਪਾਪੇ ਨਾਲ ਵੀ ਕਰਨੀ ਆ, ਕੀ ਪਤਾ ਖੜੀ ਹੋਣ ਦੇਣਗੇ ਕਿ ਨਾ। ਚੱਲ ਪਹਿਲਾਂ ਤਾਂ ਮੈਂ ਛੋਟੇ ਨੂੰ ਪੁੱਛੂੰਗੀ ਕੀ ਕਹਿੰਦਾ ਗਾ, ਫੇਰ ਕਰੂੰਗੀ ਗੱਲ ਗਾਹਾਂ ਤਾਂ। ਲੈ ਚਾਰ ਭਾਂਡੇ ਰਹਿ ਗਏ ਮਾਂਜਦਾ। ਹਾਏ ਹਾਏ। ਲੈ ਕੁਛ ਨਹੀਂ ਹੁੰਦਾ ਚਰਨੋਂ, ਲੈ ਕੇ ਰੱਬ ਦਾ ਨਾਂ ਚੁੱਪ ਕਰਕੇ ਹੋ ਜਾ ਵੋਟਾਂ 'ਚ ਖੜੀ। ਪਿਛਲੇ ਸਰਪੰਚ ਨੇ ਕੀ ਕਰਿਆ? ਕੁਛ ਨਹੀਂ ਕੀਤਾ ਹੈਗਾ। ਇੰਨੇ ਪੈਸੇ ਆਏ ਸੀ ਲੋੜਿਆਂ ਦੇ, ਕੀਤਾ ਕੀ ਹੈਗਾ? ਨਾਲੀਆਂ ਜਿਹੀਆਂ ਬਣਾਈਆਂ ਸੀ, ਟੁੱਟ ਪਹਿਲਾਂ ਗਈਆਂ, ਦੋ ਮਹੀਨੇ ਵੀ ਨਹੀਂ ਚੱਲੀਆਂ ਹੈਗੀਆਂ। ਮੈਨੂੰ ਤਾਂ ਐਂ ਲੱਗਦਾ ਵੀ ਜਿੱਥੇ ਚਾਰ ਇੱਕ ਦਾ ਮਸਾਲਾ ਲਾਉਣਾ ਸੀ, ਉੱਥੇ ਇਹ ਨਹੀਂ ਪਤਾ ਅੱਠ ਇੱਕ ਦਾ ਲਾਤਾ ਹੋਵੇ। ਕਰਦੇ ਕੀ ਆ? ਕੁਛ ਨਹੀਂ ਕਰਦੇ ਹੈਗੇ, ਸਾਰਾ ਪੈਸਾ ਆਪਦੇ ਘਰ ਹੀ ਆਉਂਦਾ ਗਾ। ਮੈਂ ਤਾਂ ਵਧੀਆ ਕੋਠੀ ਪਾ ਲੂੰਗੀ, ਹੈਂ, ਨਏ ਵੱਜੂਗੀ ਸਰਪੰਚ ਨਹੀਂ ਪਿੰਡ ਦੀ, ਆਲਾ ਪੁੱਛ ਗੱਲ ਕਰਿਆ ਕਰੂਗਾ। ਹੁਣ ਤਾਂ ਤੇਰੀਆਂ ਪੰਜੇ, ਅਗਲਾ ਤਾਂ ਕਹਿੰਦਾ ਹੁੰਦਾ ਪੰਜੇ ਘਿਓ ਚ ਨੇ, ਚਰਨੋਂ ਤੇਰੀਆਂ ਤਾਂ ਦਸੇ ਘਿਓ ਚ ਨੇਗੀਆਂ। ਹੈਂ, ਤੈਨੂੰ ਸਾਰਾ ਪਿੰਡ ਕਹੀ ਜਾਂਦਾ ਵੀ ਤੂੰ ਉੱਠ ਖੜ ਵੋਟਾਂ 'ਚ, ਤੇ ਹੋਰ ਏਦੂ ਸਪੋਰਟ ਆਪਾਂ ਨੂੰ ਕੀ ਚਾਹੀਦੀ ਹੈਗੀ? ਚੁੱਪ ਕਰਕੇ ਮੈਂ ਤਾਂ ਕਾਗਜ਼ ਭਾਰੀ ਆਉਣੀ ਆਂਗੀ ਤੇ ਹੁੰਨੀ ਆ ਵੋਟਾਂ 'ਚ ਖੜੀ, ਦੇਖਦੇ ਆ ਫਿਰ ਕੀ ਹੁੰਦਾ ਗਾ। ਮੈਂ ਉਹਨੂੰ ਕਿਹਨੇ ਪੁੱਛਣਾਗਾ, ਉਹਨੂੰ ਕੌਣ ਪਾਉਂਦਾ ਵੋਟਾਂ? ਜਦੋਂ ਮੇਰੀ ਹੁਣ ਇੰਨੀ ਬੱਲੇ ਬੱਲੇ ਆ, ਫੇਰ ਤਾਂ ਮੇਰੀ ਵਾਹ ਵਾਹ ਹੀ ਹੋਣੀ ਆਂਗੀ।
ਲੈ ਸਵੇਰ ਦਾ ਮੁੰਡਾ ਗਿਆ ਦੁਕਾਨ ਤੋਂ, ਹੁਣ ਤੱਕ ਨਹੀਂ ਆਇਆ। ਲੈ ਮੈਨੂੰ ਬਿਠਾ ਕੇ ਵਗ ਗਿਆ, ਕਹਿੰਦਾ ਮੰਮੀ ਤੂੰ ਬਹਿ ਜਾ। ਮੈਂ ਕਿੰਨਾ ਕੁ ਚਿਰ ਬੈਠੀ ਜਾਊਂ, ਗਾਹਕ ਆਈ ਜਾਂਦੇ ਨੇ, ਮੁੜੀ ਜਾਂਦੇ ਨੇ। ਨਹੀਂ ਲੈ ਬਲਜੀਤ ਵੀ ਨੀ ਅੱਜ ਤੱਕ ਗਲੀ 'ਚ ਗੇੜਾ ਮਾਰਿਆ ਜਮੀ ਵੀ ਨਹੀਂ ਆਉਂਦੇ। ਲੈ ਆਓ ਆਉਂਦੇ ਤੁਰੀ, ਕਿਵੇਂ ਆਪਦੇ ਆਪ ਨੂੰ ਦੇਖ ਦੇਖ ਤੁਰੀ ਆਉਂਦੀ ਹੈ।
ਕਿਤੇ ਵੱਢ ਨਾ ਲਈ ਕਿਤੇ ਤਾਂ ਜਾਣਾ ਮਗਰੀ ਵਾਂਗ ਤੁਰਿਆ ਹੁੰਦਾ।
ਨਹੀਂ ਤੈਨੂੰ ਕਿੱਥੇ ਹੂਰ ਪਰੀ ਨੂੰ ਵੜਦਾ।
ਨੀ ਕਿਵੇਂ ਆ?
ਵਧੀਆ ਨਹੀਂ ਵਧੀਆ, ਬਹਿ ਜਾ।
ਨੀ ਕਿਵੇਂ ਅੱਜ ਦੁਕਾਨ ਲੈ ਕਿਵੇਂ ਬਾਰਾਂ ਚ ਬੈਠੀ ਨੀ?
ਨੀ ਨੀ ਬਹਿ ਜਾ, ਆ ਮੁੰਡਾ ਅੱਜ ਗਿਆ ਹੋਇਆ ਤਾਂ ਕਰਕੇ ਬਹਿ ਗਈ ਮੈਂ।
ਨੀ ਲਾ ਨੀ ਮੈਂ ਤਾਂ ਰੀਚਾਰਜ ਵੀ ਕਰਾਉਣਾ ਹੈ ਨੀ ਮੁੰਡਾ।
ਨਾ ਹੈ ਨੀ।
ਤੇ ਨਾਲੇ ਆਹ ਕਵਰ ਜੇ ਲਿਆਂਦੇ ਹੈ, ਮੈਂ ਤਾਂ ਲੈ ਕੇ ਜਾਣਾ ਸੀਗਾ।
ਹਾਂ ਕੋਈ ਨਾ ਲੈ ਜੀ, ਬਹਿ ਜਾ, ਤੈਨੂੰ ਕੋਈ ਗੱਲ ਨਵੀਂ ਦੱਸਾਂ, ਬੈਠ ਤਾਂ ਸਹੀ ਤੂੰ।
ਅੱਛਾ, ਨੀ ਕੀ ਗੱਲ ਦੱਸਦੀ ਤੂੰ? ਨੀ ਕੀ ਹੋ ਗਿਆ?
ਨੀ ਆ ਦੇਖ ਆਪਣੇ ਗਵਾੜ ਚ ਚਰਨੋਂ ਖੜੀ ਹੋ ਗਈ ਵੋਟਾਂ 'ਚ।
ਸਹੁੰ ਖਾ।
ਸੁਣਿਆ ਮੈਂ ਗੱਲਾਂ ਜਿਹੀਆਂ ਸੁਣ ਉੜਦੀਆਂ ਜਿਹੀਆਂ ਸੁਣੀਆਂ ਨੇ।
ਨੀ ਉਹਨੂੰ ਹਾਥੀ ਨੂੰ ਕਿਹੜਾ ਵੋਟ ਪਾਊ?
ਤੁਰਦੀ ਨੇ ਹੱਥ ਹੀ ਨਹੀਂ ਪਾਉਂਦੀ ਕਿਉਂ ਨਹੀਂ, ਬਥੇਰੇ ਵੋਟ ਪਾਉਣਗੇ, ਬਥੇਰੇ ਜਾਣੇ ਉਹ ਤਾਂ ਮਗਰ ਤੁਰੇ ਫਿਰਦੇ ਨੇ ਵੋਟਾਂ ਨੂੰ।
ਮੈਨੂੰ ਤਾਂ ਲੱਗਦਾ ਨੀ ਪਾਊਗਾ। ਨੀ ਬਾਈ ਜਣੇ ਫਿਰ ਤਾਂ ਕੜਾਹੀ ਕੜੂਈ ਚੜਾਊਗੀ।
ਚੜਾਊਗੀ ਤਾਂ ਹੈ, ਦਿਲ ਵਾਲੀ ਆ ਚਰਨੋਂ, ਮਾੜੇ ਦਿਲ ਵਾਲੀ ਨਹੀਂ ਹੈਗੀ।
ਹੂੰ। ਦਿਲ ਵਾਲੀ ਤਾਂ ਵਧੀਆ, ਦਿਲ ਵਾਲੀ ਤਾਂ ਵਧੀਆ ਹੀ ਹੈ।
ਹੂੰ।
ਤੇ ਪਰ ਲੋਕ ਉਹ ਝੱਗਾ ਚੌੜ ਕਰਾ ਜਾਣਗੇ, ਪਤਾ ਹੀ ਨਹੀਂ।
ਹਾਂ ਨਹੀਂ ਇਹ ਪਤਾ ਹੀ ਨਹੀਂ, ਜਿਹੜੀ ਥਾਲੀ 'ਚ ਖਾਂਦੇ ਨੇ ਉਸੇ 'ਚ ਸੇਕ ਕਰ ਦੇਣਗੇ।
ਮੌਕੇ ਦਾ ਨਹੀਂ ਪਤਾ ਲੋਕ ਕਿੱਧਰ ਹੋ ਜਾਣਾ। ਛੇਕ ਕਰ ਜਾਂਦੇ ਨੇ, ਕੋਈ ਪਤਾ ਨਹੀਂ ਲੋਕਾਂ ਦਾ।
ਹਾਂ ਇਹ ਤਾਂ ਗੱਲ ਤੇਰੀ ਸੋਲਾਂ ਨੇ ਸੱਚ ਹੈ।
ਇਹ ਤਾਂ ਕੋਈ ਪਤਾ ਨਹੀਂ ਕਿਸੇ ਦਾ।
ਹੂੰ।
ਜੇ ਹਨਾ ਆਹ ਲੋਕ ਹੁਣ ਕਹਿੰਦੇ ਨੇ ਵੀ ਖੜ ਜਾ, ਕੱਲ ਨੂੰ ਕਿਸੇ ਨੂੰ ਨਾਲ ਵੀ ਨਹੀਂ ਪਤਾ ਵੀ ਵੋਟਾਂ ਕਿਸੇ ਪਾਸੇ ਹੋਰ ਹੀ ਪਾ ਜਾਣਾ, ਖਾਈ ਇਹਦੇ ਘਰੇ ਜਾਣ।
ਇਹ ਤਾਂ ਗੱਲ ਤੇਰੀ ਸੋਲਾਂ ਨੇ ਸੱਚ ਆ।
ਹਾਂ ਨਹੀਂ, ਫੇਰ ਆਪਾਂ ਉਹਦੇ ਕੋਲ ਚੱਲੀਏ,
ਚੱਲ ਨੀ, ਮੇਰਾ ਵੀ ਜੀ ਕਰਦਾ ਆਪਾਂ ਗੇੜਾ ਮਾਰ ਕੇ ਆਵਾਂ।
ਆਪਾਂ ਸੂਹ ਤਾਂ ਲੈ ਕੇ ਆਈ ਹੋਏ ਨੇ ਕੀ ਆ, ਫਿਰ ਆਪਾਂ ਐ ਕਰਾਂਗੇ ਨੀ
ਹੋਰ ਨਹੀਂ, ਇਹ ਤਾਂ ਆਪਾਂ ਫੁੱਲ ਸਪੋਰਟ ਦੇਵਾਂਗੇ ਉਹਨੂੰ, ਕਹਿ ਦਾਂਗੇ ਤੇਰੇ ਖੰਨੀ ਆ।
ਚੱਲ ਵੋਟ ਆਪਾਂ ਤਾਂ ਵੋਟ ਹੀ ਪਾਉਣੀ ਆ।
ਦਸ ਦਿਨ ਰੋਟੀ ਖਾਵਾਂਗੇ ਉਹਦੇ ਘਰੇ ਕੁੱਤੀ ਦੀ ਜਦ ਤੱਕ ਸਰਪੰਚ ਨਹੀਂ ਚੁਣਦੀ ਉਹਨੂੰ।
ਹੈਂ, ਦਸ ਦਿਨ ਘਰ ਦਾ ਆਟਾ ਬਚੂ।
ਹੋਰ ਦਸ ਦਿਨ ਦਾ ਆਟਾ ਬਚੂਗਾ, ਦਸ ਦਿਨ ਰੋਟੀ ਖਾਵਾਂਗੇ।
ਨਹੀਂ, ਰੋਜ਼ ਕਹਦਾ ਕਰਾਂਗੇ ਨਾਲ ਮਿ- ਨਾਲ ਮਿੱਠਾ ਬਣਾ ਲਈ ਕਹਦਾ ਕਰਾਂਗੇ, ਫੇਰ ਹੀ ਵੋਟਾਂ ਪਾਈਆਂ ਨੇ, ਮਿੱਠਾ ਬਣਾ ਲਈ ਵੀ ਬੰਦਿਆਂ ਤਾਂ ਭਾਈ ਦਾਰੂ ਬੂਟੀ ਦੇ ਦਿੰਦੇ ਤੁਸੀਂ।
ਠੰਡੇ ਦੀ ਬੋਤਲ ਲਿਆ ਦੀ, ਠੰਡੇ ਦੀ ਬੋਤਲ ਵੀ ਰੋਜ਼ ਪੀ ਪਿਆ ਕਰਾਂਗੇ। ਆਹੋ ਆਹੋ। ਹੂੰ।
ਹਾਂ, ਜਿਹੜੇ ਭੁੱਕੀ ਖਾਂਦੇ ਭੁੱਕੀ ਖਾ ਲੈਂਦੇ ਨੇ, ਜਿਹੜੇ ਦਾਰੂ ਪੀਂਦੇ ਦਾਰੂ ਪੀ ਲੈਂਦੇ ਨੇ, ਜਿਹੜੇ ਹੋਰ ਚੀਜ਼ ਖਾਂਦੇ ਉਹ ਸਮਾਨ ਲੈ ਲੈਂਦੇ ਨੇ, ਉਹ ਚੀਜ਼ ਸਮਾਨ।
ਨਹੀਂ
ਤੇ ਆਪਣੇ ਵਰਗੇ ਬੁੜੀਆਂ ਨੂੰ ਫਿਰ ਬੁੜੀਆਂ ਨੂੰ ਕਹਾਂਗੇ ਭਾਈ ਠੰਡੇ ਲਿਆ, ਚਰਨੋਂ ਨੂੰ ਕਹਾਂਗੇ।
ਹਾਂ, ਨਹੀਂ ਊਂ ਇਹਦੇ ਬਰਾਬਰ ਕੋਈ ਖੜਿਆ ਨਹੀਂ ਹੈਗਾ ਗਲੀ 'ਚ।
ਖੜਿਆ ਨੀ।
ਨਾ ਨਾ ਨਾ, ਉਹਦੇ ਬਰਾਬਰ ਨਹੀਂ ਕੋਈ ਖੜਿਆ।
ਨਹੀਂ, ਉਹ ਡਰਦੇ ਆ ਚਰਨੋਂ ਤੋਂ ਡਰਦੇ ਆ।
ਡਰ ਗਏ ਹੋਣੇ ਉਹ ਤਾਂ, ਡਰ ਗਏ ਹੋਣੇ ਤਾਂ ਨਹੀਂ ਕੋਈ ਖੜਿਆ।
ਹੈਂ, ਚਰਨੋਂ ਦੇ ਲਿੰਕ ਵਾਲੇ ਨੇ।
ਹਾਂ, ਉਹ ਕੁੜਦੀ ਮੈਂ ਗੱਲ ਉੱਧਰ ਵੀ ਸੁਣੀ ਆ, ਪਰਲੇ ਗਵਾੜ ਵੀ ਕੋਈ ਖੜਿਆ।
ਹੈਂ, ਖੜੀ ਆ ਦਾਨੋ ਸੌਖਾ ਦਾਨੋ ਦਾਨੋ ਹੈ।
ਹੂੰ, ਦਾਨੂ ਆਹੋ। ਹੂੰ। ਹੋਰ ਦੇਖ ਲੈ, ਬੋਲਣ ਦਾ ਲੱਖਣ ਨੀ ਕਾਸੇ ਦਾ ਨਹੀਂ ਹੈਗਾ।
ਹੂੰ, ਦਾਨੋ ਨੂੰ ਕੀ ਕਰਨਾ, ਕਿੱਥੋਂ ਖਰਚ ਕਰ ਦੂ ਉਹ। ਨਹੀਂ,
ਕਿਸੇ ਨੇ ਖੜੀ ਕਰਤੀ, ਪਤਾ ਨਹੀਂ ਕਿਹੜਾ ਕੰਜਰ ਖੜਾ ਕਰ ਦਿੰਦਾ ਹੈ।
ਤੇ ਬਿੰਦਾ ਜੀ ਜਦੋਂ ਲੋਕਾਂ ਲੜ ਪੈਂਦੇ, ਰੌਲਾ ਨਿਬੇੜਦੇ ਬਥੇਰੇ ਔਖੇ ਨੇ। ਉੱਥੇ ਕਿਸੇ ਨੂੰ ਗੱਲ ਆਉਣੀ ਚਾਹੀਦੀ ਆ, ਫੇਰ ਕਿਤੇ ਰੌਲਾ ਨਿਬੜਦਾ
ਹਾਂ, ਤਾਂ ਹੀ ਤਾਂ ਕੋਈ ਚੱਜ ਦਾ ਬੰਦਾ, ਬੋਲਣ ਵਾਲਾ ਬੰਦਾ ਚਾਹੀਦਾ, ਫੇਰ ਰੌਲੇ ਨਿਬੜਦੇ ਨੇ।
ਚਾਹੀਦਾ, ਫੇਰ ਰੌਲਾ ਨਿਬੜਦਾ। ਆਏ ਥੋੜੀ ਨਿਬੜਦੇ ਰੌਲੇ ਜਿਵੇਂ।
ਐ ਕਿੱਥੇ ਨਿਬੜਦੇ ਨੇ? ਤੈਨੂੰ ਇੱਕ ਗੱਲ ਹੋਰ ਦੱਸਾਂ ਨੀ, ਨੀ ਉੱਥੇ ਸਾਡੀ ਰਿਸ਼ਤੇਦਾਰੀ ਐ, ਇੱਥੇ ਵੀ ਕਹਿੰਦੇ ਨੇ ਆਪਣਾ ਖੁੱਡੀ, ਉੱਥੇ ਸੱਤ ਸਰਪੰਚ ਖੜੇ ਹੋ ਗਏ ਲੈ, ਇੱਕ ਨੀ ਅੱਧਾ ਨੀ।
ਹਾਂ, ਕੀ ਹੋ ਗਿਆ ਨੀ? ਅੱਛਾ, ਨੀ ਮੈਂ ਮਰ ਜਾ, ਇਕੱਠੇ ਹੀ ਸੱਤ।
ਹਾਂ, ਸੱਤ।
ਉਹ ਕਿਹਨੂੰ ਅਗਲਾ ਵੋਟ ਪਾਊ, ਕਿਹਨੂੰ ਛੱਡੂ ਅਗਲਾ?
ਵੋਟ ਪਾਊ ਕਿਹਨੂੰ ਛੱਡੂ? ਮੈਂ ਕਿਹਾ ਗਿਣਮੀਆਂ ਦਾ ਸੌ ਸੌ ਵੋਟ ਪੈਂਦੀ ਨੀ ਪਿੰਡ ਚੋਂ।
ਲੈ ਦੱਸ,
ਇਹੀ ਜਿਹੇ ਤਾਂ ਲੋਕ ਨੇ।
ਲੋਕਾਂ ਦਾ ਭਲਾ ਆਇਆ, ਪਤਾ ਕੀ ਆ, ਲੋਕ ਸੁਕਾਉਂਦੇ ਆ ਫੂਕ, ਲੋਕ ਫੂਕ ਸੁਕਾ ਕੇ ਖੜਾ ਆਉਂਦੇ ਨੇ ਵੀ ਇਹਦਾ ਘਰ ਪੱਟੀਏ।
ਹਾਂ ਹਾਂ, ਵੀ ਇਹਦਾ ਘਰ ਪੱਟੀਏ, ਵੀ ਇਹ ਰੋਟੀ ਖਾਂਦਾ ਜੋਗੇ ਨਾ ਰਹਿ ਜੇ।
ਅਗਲਾ ਕਹਿੰਦਾ ਜੇ ਅਗਲੇ ਨੂੰ ਨਜ਼ਰਾਂ 'ਚ ਸਿੱਟਣਾ ਜਾਂ ਊਂ ਸਿੱਟਣਾ, ਅਗਲਾ ਕਹਿੰਦਾ ਸਰਪੰਚ ਖੜਾ ਦੋ।
ਤਾਂ ਹੀ ਤਾਂ ਕਹਿੰਦੇ ਆ।
ਅਗਲਾ ਕਹਿੰਦਾ ਛਟਿੱਪਣੀ ਵਾਂਗੂ ਆਪੀ ਮਗਰ ਟੰਗੀ ਫਿਰੂ, ਚਰਨਾਂ ਨੂੰ ਵੀ ਇਹੀ ਕਰਿਆ ਕਰਨਗੇ ਨੀ।
ਹਾਂ, ਚੱਲ ਵੀ ਚੰਗਾ, ਚੱਲੀਏ, ਚੱਲ ਆ ਜਾ।
ਮਾ ਅਗਲਾ ਹਰੇਕ ਆਇਆ ਕਰੂ ਬਾਰਾਂ ਚੀਟੀ ਵਰਗਾ, ਹੈਲੋ, ਛਟਿੱਪਣੀ ਵਾਂਗੂ ਟੰਗ।
ਨਹੀਂ ਉਹਦੇ ਵਾਸਤੇ ਤਾਂ ਬ- ਬ- ਗੱਡੀ 'ਚ ਚੱਲ ਨਹੀਂ, ਚੱਲੀਏ।
ਹਾਏ, ਚੱਲ ਊਂ ਤਾਂ ਆ ਚਰਨੋਂ ਖੜੀ ਤਾਂ ਹੋ ਜੂ।
ਹੋਰ
ਨਹੀਂ ਉਹ ਬ- ਬ- ਜੇ ਪੈਸੇ ਪੂਸਾ ਦੇ ਕੋਲ ਨਹੀਂ ਪਤਾ ਹੈਗਾ ਕਿ ਚੱਲ ਕੋਈ ਨਾ, ਨਹੀਂ ਪੰਨਾ ਇੱਧਰ ਲਾ ਦੇ, ਉਹਨੇ ਆਪਦਾ ਕੀ ਕਰਨਾ ਹੈ।
ਚੱਲ ਨੀ, ਕਹਿੰਦੇ ਨੇ ਨੇ ਤੇਲੀ ਫੁੱਟੂ ਭੋਰਾ ਥਾਊ, ਆਪਣੇ ਵਰਗੀ ਨੂੰ ਚੱਜ ਦੀ ਰੋਟੀ ਖਵਾ ਦਿਆ ਕਰੂ ਵੇਲੇ ਕੁ ਵੇਲੇ।
ਹਾਂ, ਬੱਲੇ ਤੇ ਖਾਣ ਦੇ ਬੜੇ ਹੁੰਦੇ ਆ। ਚੱਲ ਚੱਲੀਏ, ਆ ਜਾ ਆ ਜਾ, ਆਹੋ ਧਰ ਦੇਣ, ਚੱਲ ਹੋਰ ਫੇਰ ਲੈ ਕੇ ਜਾਊਂਗੀ।
ਚੱਲ ਨੀ ਚੰਗਾ, ਚੱਲ ਮੈਂ ਫੱਟੀ ਧਰ ਅੰਦਰ। ਨਾਲ ਬੰਟੀ ਦੇ ਪਾਪਾ ਨੂੰ ਮੈਂ ਤਾਂ ਕਹਿ ਦਾਂ ਵੀ ਦੁਕਾਨ ਤੇ ਨਹੀਂ ਕਰਦੀ।
ਚੱਲ ਆਹ ਮੈਂ ਫੇਰ ਲੈ ਕੇ ਆਉਂਗੀ, ਨਾ ਤਾਂ ਕਵਰ ਨਾਲ ਮੈਂ ਰੀਚਾਰਜ ਕਰਵਾਉਂਗੀ।
ਨਾ ਨਾ, ਲੈ ਜੀ ਕੋਈ ਨਾ, ਮੁੰਡੇ ਨੂੰ ਆ ਜਾਣ ਦੇ।
ਆਹੋ ਆਹੋ, ਤੈਨੂੰ ਪਤਾ ਨਹੀਂ, ਤੂੰ ਵੀ ਸਿੱਖ ਲੈਣਾ।
ਨਹੀਂ ਮੈਂ ਕੀ ਕਰਨਾ ਸਿੱਖ ਕੇ, ਚੱਲ ਚੱਲ ਨੀ।
ਹਾਂ, ਕਦੇ ਮੁੰਡਾ ਨਹੀਂ ਹੁੰਦਾ ਤੂੰ ਆ ਅੱਜ ਦਾ ਕਿਹੜਾ ਹੁੰਦਾ ਤੁਹਾਡੇ ਵਰਗੇ ਦਾ।
ਨੀ ਜੋਤੀ ਦੇ ਪਾਪਾ, ਇੱਧਰ ਨਿਗਾਹ ਰੱਖਿਓ, ਆਉਣੀ ਆ ਦੋ ਮਿੰਟ।
ਆਹੋ, ਚਰਨੋਂ ਕੋਲ ਜਾ ਆਈ।
ਆ ਜਾ ਨੀ, ਆ ਜਾ, ਖੁੱਲ੍ਹਾ ਹੀ ਪਿਆ ਬਾਹਰ ਚਰਨੋਂ ਦਾ।
ਹਾਂ, ਬਾਹਰ ਤਾਂ ਖੁੱਲ੍ਹਾ ਹੀ ਪਿਆ, ਕੀ ਕਰੀਏ?
ਹਾਂ, ਤੇ
ਮੈਂ ਜੋਤੀ ਦੇ ਡੈਡੀ ਨਹੀਂ ਪਤਾ ਮੈਨੂੰ ਬਾਅਦ ਚ ਗਾਲਾਂ ਕੱਢਣ ਲੱਗ ਜੇ, ਹੁਣ ਤਾਂ ਕੁਛ ਬੋਲਿਆ ਨਹੀਂ ਹੈਗਾ।
ਹੈ ਸੁਭਾਅ ਨੀ ਜੋਤੀ ਡੈਡੀ ਦਾ।
ਨਹੀਂ, ਬਾਲਾ ਸੁਭਾਅ ਭੈੜਾ ਹੈ, ਕੀ ਕਰਾਂ, ਬਸ ਜਿਹੜਾ ਕੱਟਦਾ ਉਸੇ ਨੂੰ ਪਤਾ ਹੁੰਦਾ।
ਹੂੰ, ਆ ਨੀ ਤੂੰ ਤਾਂ ਫਿਰ ਤੈਨੂੰ ਤਾਂ ਔਖਾ ਹੀ ਆ ਹਨਾ ਦੱਸ।
ਆ ਜਾ, ਆ ਜਾ। ਨੀ ਨੀ ਕੀ ਕਰਾਂ, ਮਜਬੂਰੀ ਐ।
ਹੋਰ ਨਹੀਂ ਤੁਰ ਫਿਰ ਲਿਆ ਕਰਨੀ, ਦੁਕਾਨ ਤੇ ਬੈਠੀ ਕਿਵੇਂ ਊਈਂ ਮੋਟੀ ਹੋਈ ਪਈ ਆ।
ਜੇ ਤੈਨੂੰ ਪਤਾ ਹੁਣ ਸਾਡਾ ਬਾਣੀਆਂ ਦਾ ਇਹੀ ਜਿਹੀ ਕੰਮ ਹੁੰਦਾ।
ਹੈਂ, ਹੋਰ ਮਾੜਾ ਮਾੜਾ ਤੁਰ ਫਿਰ ਲਿਆ ਕਰੋ ਦੱਸ, ਮਾੜਾ ਮਾੜਾ ਸਰੀਰ ਪਤਲਾ ਹੋਵੇ।
ਆ ਜਾ ਨੀ, ਆ ਜਾ, ਆ ਜਾ, ਆ ਜਾ, ਆ ਜਾ ਕੁੜੀ, ਆ ਜਾ।
ਚੱਲ ਨੀ ਆ ਜਾ ਨੀ ਚਰਨੋ, ਨੀ ਲੈ ਹੋ ਬੈਠੀ ਆ, ਆ ਜਾ ਆ ਜਾ।
ਆ ਜਾ, ਆ ਜਾ।
ਲੈ, ਇਹ ਤਾਂ ਪਿਛਲੀ ਵਾਰ ਡੇਢ ਸੌ ਵੋਟ ਤੇ ਜਿੱਤਿਆ ਸੀ ਆਪਣਾ ਸਰਪੰਚ, ਮੈਂ ਤਾਂ ਤਿੰਨ ਸੌ ਵੋਟ ਤੇ ਜਿੱਤਣੀ ਚਾਹੀਦੀ ਆ। ਕਰ ਲੱਗ ਗਈ। ਨਹੀਂ ਆ ਜਾਓ ਕਿਹੜੀਆਂ? ਨਹੀਂ ਲੈ, ਦੋ ਵੋਟਾਂ ਤਾਂ ਆਪ ਹੀ ਆ ਗਈਆਂ ਘਰੇ ਚੱਲ ਕੇ।
ਕਿਹੜੀਆਂ ਕੀ ਆ ਚਰਨੋਂ, ਅਸੀਂ ਆ ਭੈਣੇ।
ਨੀ ਕਿਵੇਂ ਆ ਭੈਣੇ, ਕੀ ਹਾਲ
ਵਧੀਆ ਨੀ ਵਧੀਆ, ਤੂੰ ਦੱਸ।
ਨੀ ਵਧਾਈਆਂ ਚਰਨੋ, ਤੈਨੂੰ ਵਧਾਈਆਂ।
ਆ?
ਆਏ ਹਾਏ,
ਹਾਂ,
ਕਾਹਦੀਆਂ ਵਧਾਈਆਂ?
ਵਧਾਈਆਂ ਨੀ ਚਰਨੋਂ ਤੈਨੂੰ, ਸਰਪੰਚੀ ਤੇ ਨੀ ਸੁਣਿਆ?
ਨੀ ਅਸੀਂ ਤਾਂ ਸੁਣਿਆ ਤੂੰ ਸਰਪੰਚੀ ਚ ਖੜਦੀ ਐ।
ਨੀ ਸਰਪੰਚੀ ਚ ਚਾਚੇ ਹੁਣੀ ਆਏ ਸੀ, ਆਹ ਕਰਤਾਰੇ ਹੁਣੀ।
ਪਿੰਡ 'ਚ ਤੁਹਾਨੂੰ ਪਤਾ ਤਾਂ ਗਾਹ ਪਿਆ ਪਿਆ, ਚਰਨੋ ਸਰਪੰਚ ਨੀ, ਚਰਨੋ ਸਰਪੰਚ ਨੀ।
ਹਾਂ ਨੀ, ਸਰਪੰਚ ਸਰਪੰਚ ਨੀ।
ਅੱਛਾ,
ਹਾਂ
ਹੋਰ
ਲੈ
ਲੈ ਹੋਰ
ਜਿਹੜੀ ਜਿਹੜੀ ਵੀ ਗਲੀ ਚ ਜਾਂਦੇ ਉੱਥੇ ਕਹਿੰਦੇ ਚਰਨੋਂ ਸਰਪੰਚ ਨੀ।
ਚਾਚੇ ਹੁਣਾਂ ਨੇ ਜਾ ਕੇ ਉਹ ਕਰ
ਹਾਂ ਹੋਰ
ਲੈ ਦੱਸ। ਨਹੀਂ ਮੈਨੂੰ ਤਾਂ ਚਾਚੇ ਹੁਣੀ ਨਹੀਂ ਹਟਦੇ ਕਹਿਣੋਂ, ਕਹਿੰਦੇ ਭਾਈ ਤੂੰ ਪੜ੍ਹੀ ਲਿਖੀ ਆ ਵਧੀਆ, ਵੀ ਤੂੰ ਵੋਟਾਂ 'ਚ ਖੜੀ ਹੋ ਜਾ।
ਨੀ ਤੂੰ ਖੜ ਜਾ, ਫਿਰ ਖੜ ਜਾ ਚੁੱਪ ਕਰਕੇ, ਕੁਛ ਨਹੀਂ ਹੁੰਦਾ।
ਕਹਿੰਦੇ ਤੂੰ ਤਾਂ ਊਂ ਵੀ ਇਹ ਸਾਰੇ ਕੰਮ ਕਰਾਉਣ ਨੂੰ ਹੀ ਆ ਲੋਕਾਂ ਦੇ, ਕਹਿੰਦੇ ਤੂੰ ਸਰਪੰਚੀ 'ਚ ਖੜੀ ਹੋ, ਤੂੰ
ਸਹੀ ਗੱਲ ਆ
ਤੇ ਹੋਰ
ਵੀ ਸਹੁਰੀਏ ਕਹਿੰਦੇ ਤੁਰੀ ਫਿਰਦੀ ਆ।
ਭੈਣੇ, ਸੋਲਾਂ ਨੇ।
ਬਿਲਕੁਲ ਸੋਲਾਂ ਨੇ ਸੱਚ ਗੱਲ ਕਹੀ ਆ ਉਹਨਾਂ ਨੇ।
ਹਾਂ
ਹੂੰ, ਨਹੀਂ ਮੈਂ ਤਾਂ ਆਵਾਜ਼ ਸੀ, ਮੈਂ ਦੋ ਵੋਟਾਂ ਤਾਂ ਆਪ ਹੀ ਆ ਗਈਆਂ ਚੱਲ ਕੇ।
ਹੋਰ ਹੁਣ
ਨੀ ਤੂੰ ਦੋ ਕੀ, ਸਾਡੇ ਮਗਰ ਤਾਂ ਦੋ ਦੋ ਸੌ ਵੋਟ ਹੈ ਕੱਲੀ ਕੱਲੀ ਜਾਣੇ ਮਗਰ।
ਹਾਂ ਕਿਹੜੀ ਦੋ ਵੋਟਾਂ
ਪਵਾ ਦਿਓ ਫਿਰ।
ਨੀ ਪਵਾਵਾਂਗੇ, ਤਾਂ ਹੀ ਤਾਂ ਚਾਅ ਨਾਲ ਤੇਰੇ ਕੋਲ ਆਏ ਆ ਭੈਣੇ।
ਆਹੋ।
ਵੋਟ ਪਾਵਾਂਗੇ ਵੀ, ਪਵਾਵਾਂਗੇ ਵੀ। ਭੁੱਕੀ ਵਾਲੇ ਨੂੰ ਭੁੱਕੀ ਦਿੰਨੀ ਆ, ਫੀਮ ਵਾਲੇ ਨੂੰ ਫੀਮ ਦਿੰਨੀ ਆ, ਦਾਰੂ ਵਾਲੇ ਨੂੰ ਦਾਰੂ ਦਿੰਨੀ ਆ।
ਦਾਰੂ ਦਿੰਨੀ ਆ।
ਨਾ ਭੈਣੇ ਮੇਰੀ ਗੱਲ ਸੁਣ ਲਾ,
ਸਾਨੂੰ ਸਾਨੂੰ ਠੰਡਾ ਠੁੰਡਾ ਪਿਆ ਦੀ।
ਠੰਡੇ ਪੀ ਲੋ ਜੀ ਸਦ ਕੇ, ਨਾ ਤਾਂ ਮੈਂ ਕਿਸੇ ਨੂੰ ਦਾਰੂ ਪਿਆਵਾਂ, ਨਾ ਮੈਂ ਕਿਸੇ ਨੂੰ ਭੁੱਕੀ ਖਵਾਵਾਂ, ਨਾ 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 ਵੋਟ ਚਾਹੇ ਮੈਨੂੰ ਜਮਾ ਨਾ ਪਾਉਣ, ਪਰ ਨਸ਼ਾ ਬੰਦ ਕਰਾਉਣ ਖਾਤਰ ਤਾਂ ਚਰਨੋਂ ਖੜੀ।
ਹੂੰ, ਵੋਟ ਨਹੀਂ ਮਿਲਦੀ ਫਿਰ ਤੈਨੂੰ। ਲੈ, ਇਹ ਤਾਂ ਚਰਨੋਂ ਤੇਰੀ ਸੋਚ ਬਹੁਤ ਵਧੀਆ ਫਿਰ ਜੇ ਨਸ਼ਾ ਨਹੀਂ ਚਰਨੋਂ ਆ ਤਾਂ ਤੇਰੀ ਸੋਚ ਵਧੀਆ ਫਿਰ ਨਸ਼ੇ ਪ੍ਰਤੀ ਤਾਂ।
ਨਹੀਂ ਹੋਰ ਭੈਣੇ, ਮਾਂ ਦੇਖ ਲੈ ਪਿੰਡ 'ਚ ਕਿੰਨਾ ਗੰਦ ਪਿਆ ਪਿਆ ਗਾ, ਸਾਰਾ ਗੰਦ ਚੁਗ ਦੂੰ ਮੈਂ ਤਾਂ ਪਿੰਡ 'ਚੋਂ।
ਸਹੀ ਗੱਲ ਆ, ਕੋਹੜ ਵੱਢਿਆ ਜਾਊਗਾ ਜੇ ਤੂੰ ਇਹ ਸੋਚ ਆ ਤੇਰੀ।
ਹਾਂ, ਮੈਂ ਤਾਂ ਐਂ ਕਹਿਣੀ ਆਂਗੀ, ਆਪਾਂ ਤਾਂ ਠੀਕਰੀ ਪਹਿਰਾ ਦਿਆ ਕਰਾਂਗੇ, ਇੱਕ ਵਾਰੀ ਸਰਪੰਚ ਨਹੀਂ ਬਣ ਜਾਣ ਦੋ ਮੈਨੂੰ, ਮੋੜਾਂ ਤੇ ਇਕੱਠੀਆਂ ਹੋ ਕੇ ਖੜਿਆ ਕਰਾਂਗੀਆਂ।
ਹਾਂ, ਗੱਲ ਤਾਂ ਸਹੀ ਆ।
ਨਹੀਂ ਆਪਾਂ ਆਹ ਕੀ ਕਹਿੰਦੇ ਨੇ, ਆਹ ਜਦੋਂ ਤੂੰ ਸਰਪੰਚ ਨਹੀਂ ਬਣ ਗਈ ਨਾ, ਆਪਾਂ ਇੱਕ ਉਹ ਬਣਾ ਬਣਾ ਬਣਾਵਾਂਗੇ ਗਰੁੱਪ।
ਹੂੰ, ਮੁਹਿੰਮ ਬਣਾਵਾਂਗੇ ਇੱਕ।
ਹਾਂ, ਉਹ ਗਰੁੱਪ ਬਣਾ ਕੇ ਨਾ ਫਿਰ
ਗਰੁੱਪ।
ਹਾਂ,
ਆਪਾਂ ਆਪ ਖੜਿਆ ਕਰਾਂਗੇ ਮੋੜਾਂ ਤੇ, ਕੋਈ ਖੜੇ ਨਾ ਖੜੇ।
ਹਾਂ
ਉਹੀ ਤਾਂ ਗੱਲ ਆ,
ਹਾਂ,
ਹਾਂ
ਪਿੰਡ 'ਚ ਓਪਰਾ ਬੰਦਾ ਨਹੀਂ ਵੜਨ ਦੇਣਾ ਕੋਈ।
ਫੇਰ ਕੋਹੜ ਵੱਢਿਆ ਜਾਊਗਾ ਨਸ਼ੇ ਪੱਤਿਆਂ
ਹਾਂ,
ਹਾਂ,
ਦਾ ਤਾਂ ਭੈਣੇ।
ਗੱਲ ਤਾਂ ਸਹੀ
ਹੂੰ ਮੈਂ ਤਾਂ ਜਦੋਂ ਦੇਖਦੀ ਆ ਨੌਜਵਾਨ ਮੁੰਡੇ ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲਾਂ ਦੇ, ਭੈਣੇ ਆਪਦੇ ਜਵਾਕ ਮੂਹਰੇ ਆ ਜਾਂਦੇ ਜੇ ਸੱਚ ਕਰਕੇ ਜਾਣ
ਹੂੰ। ਸਹੀ ਗੱਲ ਹੈ ਚਰਨੋ, ਸਹੀ ਗੱਲ ਹੈ ਤੇਰੀ, ਸੱਚੀ ਗੱਲ ਹੈ।
ਹੂੰ, ਸਹੀ ਗੱਲ ਆ।
ਹੈ।
ਹੂੰ।
ਹੂੰ।
ਤੇ ਆਏ ਬਸ ਮੈਨੂੰ ਤਾਂ ਐ ਹੋਇਆ ਪਿਆ ਵੀ ਮੈਂ ਤਾਂ ਨਸ਼ਾ ਖਤਮ ਕਰਨਾ ਹੀ ਕਰਨਾ ਗਾ।
ਚਾਹ ਤਾਂ ਤੇਰੀ ਸੋਚ ਵਧੀਆ ਵਧੀਆ ਨੀ ਚਰਨੋਂ, ਵਧੀਆ।
ਵਧੀਆ ਸੋਚ ਆ ਨੀ ਇਹਦੀ। ਹਾਂ, ਸਹੀ ਗੱਲ ਹੈ ਤੇਰੀ।
ਭੈਣ ਬਣ ਕੇ ਹੱਥ ਬੰਨ ਕੇ ਬੇਨਤੀ ਆ ਵੀ
ਚੱਲ ਹੁਣ
ਨਾ, ਤੈਨੂੰ ਹੱਥ ਬੰਨਣ ਦੀ ਤਾਂ
ਸਪੋਰਟ ਮੇਰੀ ਕਰਿਓ।
ਸਾਡੇ ਮੂਹਰੇ ਹੱਥ ਕੇ ਬੰਨ੍ਹਦੀ ਐ, ਪੱਕੀਆਂ ਨੇ।
ਲੋੜ ਨਹੀਂ, ਸਾਡੀਆਂ ਤਾਂ ਵੋਟਾਂ ਭੈਣੇ ਚਰਨੋਂ ਪੱਕੀਆਂ ਨੇ।
ਹੂੰ
ਨਹੀਂ ਵਿੱਚ ਦੇਖ ਲੈ, ਪਿਛਲੀ ਵਾਰ ਆਖੇਗੀ ਕੀ ਕਹਿੰਦੀ ਹੈਗੀ, ਆਹ ਆਪਣੇ ਗਵਾੜ ਵਾਲਾ ਸਰਪੰਚ ਨਹੀਂ ਸੀ ਖੜਾ ਹੋਇਆ, ਨਹੀਂ ਖਾਂਦੇ ਤਾਂ ਇਹਦੇ ਰਹੇ। ਮੈਂ ਵੀ ਜਾਂਦੀ ਹੁੰਦੀ ਸੀ, ਮੈਂ ਤਾਂ ਵੋਟ ਪਾਈ ਸੀ ਡਟ ਕੇ।
ਹੂੰ।
ਮੈਂ ਆਖਿਆ ਭਾਵੇਂ ਮੇਰਾ ਨਾਂ ਕੰਮ ਕਰੇ ਸਰਪੰਚ, ਮੇਰਾ ਕੰਮ ਕਰਿਆ ਵੀ ਨਹੀਂ ਉਹਨੇ ਸਰਪੰਚ
ਚੱਲ ਸਹੀ।
ਅੱਛਾ।
ਨੇ। ਹਾਂ,
ਹਾਂ।
ਨਹੀਂ, ਮਗਰੋਂ ਕੌਣ ਪੁੱਛਦਾ, ਤੂੰ
ਆ।
ਤੇ ਨਾ ਉਹ ਜਿਹੜਾ ਹਾਰ ਗਿਆ ਬੰਦਾ, ਮੈਂ ਤਾਂ ਉਹਦੀ ਸਪੋਰਟ 'ਚ ਖੜੀ ਸੀਗੀ।
ਕੌਣ ਮੈਂ ਕੌਣ।
ਅੱਛਾ।
ਖਾਂਦੇ ਤਾਂ ਸਾਰੇ ਗਵਾੜ ਦੇ ਉੱਥੇ ਰਹੇ ਭੈਣੇ, ਹੈਂ, ਸ਼ਰਾਬਾਂ ਪੀਤੀਆਂ, ਬੁਰਾ
ਅੱਛਾ।
ਹੂੰ ਹੂੰ।
ਹਾਲ, ਤੇ ਕੀ ਨਾਲ ਵੋਟਾਂ ਉਹਨੂੰ ਪਾਤੀਆਂ,
ਅੱਛਾ,
ਨਹੀਂ,
ਇਹੋ ਜਿਹਾ ਕੁਛ ਹੋਇਆ।
ਉਹਨਾਂ ਨੇ
ਅੱਜ ਕੱਲ ਇਹੀ ਜਿਹੇ ਵੀ ਲੋਕ ਨੇ ਭੈਣੇ।
ਹਾਂ, ਮੈਂ ਤਾਂ ਇਹ ਦੇਖ ਕੇ ਕਹਿਣੀ ਆ ਵੀ ਨਸ਼ਾ ਸ਼ਰਾਬ ਤਾਂ ਅਸੀਂ ਇੱਕ ਘੁੱਟ ਵੀ ਨਹੀਂ ਪੀਂਦੇ।
ਨਾ ਆਹ ਤੂੰ ਹੁਣ ਚਰਨ ਸੁਣਾਇਆ ਜਾਂ ਕਿਹਨੂੰ ਆ, ਇਹ ਤਾਂ ਮਤਲਬ ਇਹ ਤਾਂ ਨਹੀਂ ਹੈ ਕਿਤੇ ਵੀ ਖਾਣੇ ਅਸੀਂ ਤੇਰੇ ਘਰੇ ਤੇ ਵੋਟਾਂ ਕਸੀ ਪਾਤੇ।
ਨਾ ਨਾ ਨਾ, ਸਾਡੀਆਂ ਤਾਂ ਪੱਕੀਆਂ ਵੋਟਾਂ ਨੇ।
ਨਹੀਂ ਨਹੀਂ, ਮੈਨੂੰ ਤਾਂ ਤੁਹਾਡੇ
ਅਸੀਂ ਤਾਂ ਤੈਨੂੰ ਪਤਾ ਸਾਰੇ ਪਿੰਡ 'ਚ ਫਿਰਦੀਆਂ, ਵੀਹ ਤੀਹ ਵੋਟਾਂ ਤਾਂ ਉਹੀ ਅਸੀਂ ਹੂੰਝ ਕੇ ਲੈ ਜਾਂਦੇ ਹਾਂ ਮਿੰਟੋ ਮਿੰਟ।
ਨਹੀਂ ਕਮਲ, ਤੂੰ ਤਾਂ ਉਹੀ ਗੁੱਸਾ ਕਰ ਗਈ। ਮੈਨੂੰ ਤਾਂ ਤੁਹਾਡੇ ਤੇ ਰੱਬ ਜਿੱਡਾ ਭਰੋਸਾ ਗਾ, ਤੁਹਾਡੇ ਸਿਰ ਤੇ ਤਾਂ ਮੈਂ ਸਾਲਾ ਮਾਰਦੀ ਆ।
ਆ ਸਾਡੀਆਂ ਵੋਟਾਂ ਤਾਂ ਇੱਟ ਵਰਗੀਆਂ ਪੱਕੀਆਂ ਸਮਝੀ, ਦੋ ਦੋ ਸੌ ਵੋਟ ਸਾਡੇ ਮਗਰ ਹੈ।
ਹਾਂ ਹਾਂ।
ਨਹੀਂ ਮੇਰੀ ਗੱਲ ਸੁਣ, ਤੁਹਾਡੇ ਜਿਹੜਾ ਕੋਈ ਦੁਕਾਨ ਤੇ ਆਉਂਦਾ ਹੁੰਦਾ ਹਰ ਇੱਕ ਨੂੰ
ਆਹੋ।
ਅੱਛਾ, ਨਾ ਨਾ ਨਾ, ਤੈਨੂੰ ਦੱਸਿਆ ਤਾਂ ਹੈਗਾ, ਕਹਿ ਦੂੰ ਕਹਿ ਦੂੰ, ਆਹੋ
ਕਹਿ ਦਿਆ ਕਰੋ, ਭਾਜੀ ਨੂੰ ਕਹਿ ਦੀ। ਹਾਂ, ਤੇ
ਹਾਂ, ਵੋਟ ਪੱਕੀ ਪਤਾ।
ਕਹਿ ਦੂੰ ਮੈਂ ਤਾਂ।
ਗੱਲ ਸੁਣ ਮੇਰੀ, ਛੋਟੇ ਸੀਰੀ ਨੂੰ ਕਹਿ ਦੀ ਸਾਰੇ ਵਿਹੜੇ ਦੀਆਂ ਵੋਟਾਂ ਪੈਣੀਆਂ ਚਾਹੀਦੀਆਂ ਨੇ।
ਹਾਂ, ਕੋਈ ਨਾ, ਬੇਫਿਕਰ ਹੋ। ਮੈਂ ਕਿਹਾ ਮੈਂ ਸੀਰ ਨੂੰ ਕਹਿ ਦੂੰਗੀ ਸਾਰੇ ਵਿਹੜੇ ਦੀਆਂ ਵੋਟਾਂ ਇੱਧਰ ਪਵਾ, ਜਿਹੜਾ ਕੰਮ ਹੋਇਆ ਤੇ ਮੇਰੀ ਜ਼ਿੰਮੇਵਾਰੀ ਚਰਨੋਂ ਤੋਂ ਮੈਂ ਕਰਾ ਕੇ ਦਊਂ।
ਹਾਂ, ਚੱਲ ਨੀ ਚੱਲੀਏ
ਹਾਂ, ਕੰਮ ਨੂੰ
ਹੋਰ ਦੱਸ।
ਨੀ ਇਹਨਾਂ ਦੀ ਤਾਂ।
ਜਵਾਬ ਨਹੀਂ, ਮੈਂ ਅੱਧੀ ਰਾਤ ਹਾਕ ਮਾਰਾਂਗੀ ਚਰਨੋਂ ਅੱਧੀ ਰਾਤ ਵੀ ਹਾਜ਼ਰ ਆ।
ਹਾਂ, ਲੈ ਹੁਣ ਐ ਕਰ, ਧਿਆਨ ਰੱਖੀ ਵੀ ਅਸੀਂ ਤਾਂ
ਨਹੀਂ ਤੁਸੀਂ ਤਾਂ ਚੱਲੀਆਂ, ਮੇਰੀ ਗੱਲ ਸੁਣੋ, ਚਾਹ ਦੀ ਘੁੱਟ ਤਾਂ ਪੀ ਜਾਂਦੀਆਂ।
ਨਹੀਂ, ਨਾ ਨਾ, ਅਸੀਂ ਗਾਹਾਂ ਪੀਵਾਂਗੇ, ਅਸੀਂ ਹੋਰ ਘਰ ਦੇ ਜਾਣਾ ਹੈ, ਕੰਮ ਹੈ ਜ਼ਰੂਰੀ ਦਾ।
ਨਹੀਂ, ਅਸੀਂ ਕਿਸੇ ਦੇ ਹੋਰ ਵੀ ਜਾਣ, ਦਾਨੋ ਵੀ ਖੜੀ ਐ।
ਹਾਂ,
ਚੱਲ ਕੋਈ ਨਾ, ਆਪਾਂ ਦੇਖਦੇ ਆਂ ਆਥਣੇ ਜੇ ਫਿਰ ਇਕੱਠ ਰੱਖਾਂਗੇ।
ਆਹੋ, ਅਸੀਂ ਦਾਨੋ ਦਾ ਮੂੰਹ ਵੀ ਸੁੰਘਦੇ ਐ।
ਠੀਕ ਆ,
ਨਹੀਂ ਚੱਲ ਕੋਈ ਨਾ, ਸਾਨੂੰ ਤਦ ਬੋਲ ਹਾਕ ਮਾਰ ਲਈ, ਸੌ ਆ ਜਾਣਗੀਆਂ।
ਆਹੋ ਆਹੋ, ਦਾਨ
ਚੰਗਾ ਚੰਗਾ,
ਆ ਜਾ, ਆ ਜਾ, ਨਹੀਂ ਆ ਜਾ।
ਦਾਨੋ ਦਾ ਮੂੰਹ ਵੀ ਸੁੰਘ ਲਈ, ਦਾਨੋ ਕੀ ਕਹਿੰਦੀ ਆ। ਨਾਲੇ ਗੱਲ ਸੁਣ ਮੇਰੀ, ਜੇ ਅਸੀਂ ਦਾਨੋ ਦੇ ਘਰ ਵਗ ਗਏ ਨਾ ਕਹਦੀ ਉਹਨਾਂ ਉੱਧਰ ਵਗ ਗਈਆਂ।
ਜਾ ਕੇ ਆਇਓ। ਹਾਂ,
ਨਹੀਂ, ਅਸੀਂ ਤਾਂ ਉਧਰ ਉਤਲੇ ਬੰਨੇ ਜਾ, ਉਤਲੇ ਬੰਨੋਂ ਜਾਵਾਂਗੇ।
ਨਹੀਂ ਜਾਣਾ ਤਾਂ ਜਾਣਾ ਤਾਂ ਸਾਰਿਆਂ ਨੇ ਪੈਂਦਾ, ਫਿਰ ਤੈਨੂੰ ਪਤਾ ਹੀ ਸਭ ਤੋਂ ਹੀ ਕੰਮ ਤਾਂ ਮਤਲਬ ਹੈ।
ਨਹੀਂ ਮੈਨੂੰ ਤਾਂ ਕੋਈ ਗੁੱਸਾ ਨਹੀਂ, ਆਉਂਦੀਆਂ ਜਾਂਦੀਆਂ ਰਹੋ, ਗੇੜਾ ਮਾਰਿਓ, ਪਤਾ ਲੱਗ ਜਾਂਦਾ ਪਾਲੜਾ ਕਿਹੜਾ ਭਾਰੀ ਆ।
ਆਹੋ, ਪਰ ਖਾ ਨਾਲ
ਅਸੀਂ ਨਾਲੇ ਅਸੀਂ ਨਾ ਦੋ ਚਾਰ ਵੋਟਾਂ ਉਧਰੋਂ ਹੁੰਜ ਕੇ ਲਿਆਵਾਂਗੇ ਗਈਆਂ ਜੇ।
ਹਾਂ, ਨਾਲੇ ਨਾਲੇ ਅਸੀਂ
ਠੀਕ ਆ ਠੀਕ ਆ,
ਹਾਂ ਲਾ
ਦਾਨੋ ਕੇ ਰੋਟੀ ਰੂਟੀ ਵੀ ਖਾਂਦੀ ਆ, ਤੈਨੂੰ ਪਤਾ ਹੀ ਹੈ ਸਫਾਈ ਹੁੰਦੀ ਭਾਈ।
ਕੋਈ ਨਾ ਕੋਈ ਨਾ। ਮੇਰੀ ਗੱਲ ਸੁਣ, ਮੈਂ ਤਾਂ ਹੁਣ ਪਾ ਦਿੰਦੀ ਆ ਕੁੱਕਰ 'ਚ ਕਿਲੋ ਮੂੰਗੀ ਛੋਲੇ ਚੱਕ ਦੇ।
ਆਹੋ ਆਹੋ। ਹਾਂ, ਲੈ ਨੀ ਚੱਲ ਨੀ ਨਾ ਮੂੰਗੀ ਨੂੰ ਇੱਥੇ ਕਹਾਂ ਖੰਡ ਪਾੜ ਦਾ ਭੋਗ ਹੈ ਚੋਦੀ ਮੂੰਗੀ ਦੀ
ਹਾਂ, ਟਮਾਟਰ ਪਨੀਰ ਖਾ ਲਾਂਗੇ।
ਨਹੀਂ ਪਹਿਲੇ ਦਿਨ ਤਾਂ ਅਗਲਾ ਮੂੰਗੀ ਸੋਲੀ ਧਰਦਾ ਹੁੰਦਾ,
ਹੋਈ ਆ।
ਨਾ ਨਾ ਨਾ, ਨਹੀਂ,
ਹਾਂ,
ਸਵੇਰ ਨੂੰ ਮਟਰ ਪਨੀਰ ਬਣਾ ਲਾਂਗੇ।
ਆ ਜਾ,
ਲੈ ਮੂੰਗੀ ਤਾਂ ਖੜ ਗਈ। ਲੈ ਮੇਰੀ ਗੱਲ ਸੁਣ, ਮਟਰ ਪਨੀਰ ਬਣਨਾ ਚਾਹੀਦਾ।
ਆ ਪਤਾ। ਹਾਂ,
ਵੋਟ ਫੇਰ ਆਊਗੀ।
ਨਹੀਂ ਚੱਲ ਮੈਂ ਤੇਰੇ ਜੇਠ ਨੂੰ ਕਹਿ ਦਿੰਦੀ ਆ ਮਟਰ ਪਨੀਰ ਲਿਆਊਗਾ।
ਆਹੋ, ਵੋਟ ਫੇਰ ਆਊਗੀ, ਗੱਲਾਂ ਮਾਰਦੀ ਆ ਲੈ।
ਹਾਂ ਚੱਲ ਕੋਈ ਨਾ।
ਆਹੋ, ਲੈ ਫੋਕਸ ਕਾਤੀ।
ਪੰਪ ਮਾਰਦੇ ਪੰਪ।
ਇਹ ਕੀ ਕਹੀ ਜਾਂਦੀਆਂ ਨੇ?